ਸੱਚ ਕਰਕੇ ਜਾਣਿਓ, ਮੈਂ ਬੇਨਤੀ ਕਰਾਂ, ਬੰਦਾ ਜ਼ਿੰਦਗੀ ਭਰ ਉਲਾਮੇ ਦਿੰਦਾ ਹੈ, ਇਹ ਭਾਲਦਾ ਰਹਿੰਦਾ ਵੀ ਇਹ ਚੀਜ਼ ਵਿੱਚੋਂ ਸੁੱਖ ਮਿਲ ਜਾਏ, ਨਹੀਂ ਮਿਲਦੀ ਫਿਰ ਵੱਡੀ ਲੈ ਲਓ, ਫਿਰ ਉਹਦੇ ਚੋਂ ਸੁੱਖ ਨਹੀਂ ਮਿਲਦਾ ਫਿਰ ਹੋਰ ਵੱਡਾ ਘਰ ਲੈ ਲਓ, ਫਿਰ ਉਹਦੇ ਚੋਂ ਸੁੱਖ ਨਹੀਂ ਮਿਲਦਾ ਫਿਰ ਗੁਆਂਢੀਆਂ ਕੋਲ ਚਲੇ ਜਾਓ। ਹਜ਼ੂਰ ਦਾ ਇੱਕ ਫੈਸਲਾ ਸੁਣੀਏ, ਸਾਹਿਬ ਦਾ ਬੜਾ ਪਿਆਰਾ ਫੈਸਲਾ। ਸੁੱਖ ਨਹੀਂ ਬਹੁਤੇ ਧਨ ਖਾਟੇ। ਬਹੁਤ ਜ਼ਿਆਦਾ ਮੇਰੇ ਕੋਲ ਪੈਸਾ ਹੋਵੇ, ਇਹ ਵੀ ਮਨਾ ਤੇਰਾ ਭੁਲੇਖਾ, ਸੁਖੀ ਤਾਂ ਫਿਰ ਵੀ ਨਹੀਂ ਹੋਣਾ। ਸੁੱਖ ਨਹੀਂ ਪੇਖੈ ਨਿਰਤ ਨਾਟੇ। ਤੇ ਬੰਦਾ ਫਿਰ ਸੋਚਦਾ ਵੀ ਧਨ ਪਦਾਰਥ ਮੇਰੇ ਕੋਲ ਬਹੁਤ ਹੈ, ਤਰ੍ਹਾਂ ਤਰ੍ਹਾਂ ਦੇ ਨਾਚ ਗਾਣੇ ਉਹ ਸੁਣਦਾ ਆਪਣੇ ਜੀਵਨ ਵਿੱਚ, ਸ਼ਾਇਦ ਇੱਥੋਂ ਮੈਨੂੰ ਕੁਛ ਸਕੂਨ ਮਿਲ ਜਾਏ, ਸ਼ਾਂਤੀ ਮਿਲ ਜਾਏ, ਉੱਥੋਂ ਵੀ ਨਹੀਂ ਮਿਲਦੀ। ਸੁੱਖ ਨਹੀਂ ਬਹੁ ਦੇਸ਼ ਕਮਾਏ। ਫਿਰ ਸੋਚਦਾ ਮੇਰੇ ਹੀ ਦੇਸ਼ ਵਿੱਚ ਪ੍ਰੋਬਲਮ ਹੈ, ਮੈਂ ਕਿਸੇ ਦੂਜੇ ਦੇਸ਼ ਵਿੱਚ ਜਾ ਕੇ ਸੁਖੀ ਹੋ ਸਕਦਾ। ਹੁਣ ਇਹਨੇ ਸਾਰੇ ਕੰਮ ਕਰ ਲਏ। ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੈ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਕਹਿੰਦੇ ਮਾਲਕ ਦੇ ਚਰਨਾਂ ਵਿੱਚ ਜੁੜ ਕੇ ਦੇਖ, ਤੇਰਾ ਖੁਦ ਦਾ ਸਬਰ ਏਡਾ ਵੱਡਾ ਹੋ ਜਾਏਗਾ, ਦੁੱਖ ਛੋਟੇ ਹੋ ਜਾਣੇ ਨੇ। ਤੇਰੇ ਖੁਦ ਦੇ ਜੀਵਨ ਵਿੱਚ ਰੱਬ ਦਾ ਆਨੰਦ ਏਡਾ ਵੱਡਾ ਹੋ ਜਾਏਗਾ, ਤੇਰੀਆਂ ਤਕਲੀਫਾਂ ਛੋਟੀਆਂ ਹੋ ਜਾਣੀਆਂ ਨੇ। ਕਦੇ ਗੁਰੂ ਨਾਲ ਜੁੜ ਕੇ ਤਾਂ ਵੇਖ। ਤਾਂ ਪਹਿਲੀ ਬੇਨਤੀ ਕਰਾਂ, ਗੁਰੂ ਜੀਵਨ ਦਿੰਦਾ ਹੈ। ਜੀਵਨੋਂ ਮੈਂ ਜੀਵਨ ਪਾਇਆ, ਮੈਂ ਤੇ ਹੁਣ ਜੀਵਨ ਪਾ ਲਿਆ, ਮੈਨੂੰ ਜਿਉਣ ਦਾ ਪਤਾ ਲੱਗ ਗਿਆ, ਜਿਉਣ ਦਾ ਢੰਗ ਆ ਗਿਆ। ਦੂਜੀ ਗੱਲ, ਮੇਰਾ ਹੁਣ ਜੀਵਨ ਸੁੱਖਾਂ 'ਚ ਗੁਜ਼ਰਦਾ ਹੈ, ਮੈਨੂੰ ਕੋਈ ਕਮੀ ਨਹੀਂ ਹੈ, ਮਾਲਕ ਨੇ ਬੜੀ ਕਿਰਪਾ ਕਰ ਦਿੱਤੀ, ਮੈਨੂੰ ਸੁੱਖ ਦਾ ਪਤਾ ਲੱਗ ਗਿਆ। ਅਸੀਂ ਆਸ ਰੱਖਦੇ ਹਾਂ, ਭਾਲਦੇ ਫਿਰਦੇ ਹਾਂ, ਸੁੱਖ ਮੇਰੇ ਪੁੱਤ ਕੋਲੋਂ ਮਿਲੇਗਾ, ਸੁੱਖ ਮੇਰੀ ਧੀ ਕੋਲੋਂ ਮਿਲੇਗਾ। ਉਹ ਮਨਾ, ਜੇ ਤੈਨੂੰ ਤੇਰੇ ਅੰਦਰੋਂ ਸੁੱਖ ਨਹੀਂ ਮਿਲਿਆ, ਤੈਨੂੰ ਬਾਹਰੋਂ ਵੀ ਨਹੀਂ ਮਿਲਣਾ। ਹਜ਼ੂਰ ਦਾ ਬੜਾ ਪਿਆਰਾ ਬਚਨ ਹੈ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਦੂਜਿਆਂ ਕੋਲੋਂ ਸੁੱਖ ਤਾਂ ਮਿਲਣਾ ਜੇ ਤੈਨੂੰ ਤੇਰੇ ਆਪਣੇ ਘਰ ਵਿੱਚੋਂ ਸੁੱਖ ਦੀ ਪ੍ਰਾਪਤੀ ਹੋ ਜਾਏ, ਤੈਨੂੰ ਪਤਾ ਲੱਗ ਜਾਏ। ਪਹਿਲੀ ਬੇਨਤੀ ਗੁਰੂ ਜੀਵਨ ਦਿੰਦਾ ਹੈ, ਦੂਜੀ ਬੇਨਤੀ ਗੁਰੂ ਸੁੱਖ ਦਿੰਦਾ ਹੈ, ਤੀਜੀ ਬੇਨਤੀ ਗੁਰੂ ਨਾਮ ਦਿੰਦਾ ਹੈ। ਨਾਮ ਕਿਤੋਂ ਵੀ ਨਹੀਂ ਮਿਲਣਾ। ਨਾਮ ਦੁਨੀਆ ਭਰ ਚ ਭਟਕ ਲਈਏ, ਨਾਮ ਕਿਤੋਂ ਵੀ ਨਹੀਂ ਮਿਲਣਾ। ਨਾਮ ਕੇਵਲ ਗੁਰੂ ਕੋਲੋਂ ਮਿਲਣਾ ਹੈ। ਸਤਿਗੁਰੂ ਦਾ ਅੰਮ੍ਰਿਤ ਬਚਨ ਹੈ। ਹਜ਼ੂਰ ਕਹਿਣ ਲੱਗੇ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ, ਸਤਿਗੁਰ ਸੇਵੇ ਲੱਗਿਆਂ ਕੱਢ ਰਤਨ ਦੇਵੇ ਪ੍ਰਗਾਸ। ਗੁਰੂ ਕੋਲ ਆ ਤਾਂ ਸਹੀ। ਚੌਥੀ ਗੱਲ, ਤੁਸੀਂ ਦੁਨੀਆ ਭਰ ਚ ਕਿਧਰੇ ਵੀ ਚਲੇ ਜਾਓ, ਹਰ ਬੰਦਾ ਤੁਹਾਨੂੰ ਪੁੱਛੇਗਾ ਵੀ ਤੁਸੀਂ ਕਿੰਨੇ ਪੜ੍ਹੇ ਹੋ, ਕੀ ਐਕਸਪੀਰੀਅੰਸ ਹੈ ਤੁਹਾਡੇ ਕੋਲ, ਭਾਵ ਕਿਹੜੇ ਗੁਣ ਨੇ ਤੁਹਾਡੇ ਕੋਲ। ਕਦੇ ਕਿਸੇ ਨੇ ਪੁੱਛਿਆ ਵੀ ਤੁਹਾਡੇ ਕੋਲ ਕਿਹੜੇ ਔਗਣ ਨੇ? ਦੁਨੀਆ ਭਰ ਚੋਂ ਕਿਤੇ ਵੀ ਚਲੇ ਜਾਓ, ਕਿਤੇ ਇੰਟਰਵਿਊ ਦਿੰਦੇ ਹੋਵੋਗੇ ਤੇ ਤੁਸੀਂ ਖੁਦ ਵੀ ਲਿਖ ਕੇ ਭੇਜਦੇ ਹੋਵੋਗੇ, ਤੇ ਕਦੇ ਕਿਸੇ ਨੇ ਲਿਖਿਆ ਵੀ ਮੇਰੇ ਕੋਲ ਬਹੁਤ ਔਗਣ ਨੇ? ਕਿਸੇ ਦਫ਼ਤਰ ਵੱਲੋਂ, ਕਿਸੇ ਫੈਕਟਰੀ ਵੱਲੋਂ ਆਇਆ ਹੋਵੇ ਕੋਈ ਡਿਮਾਂਡ, ਉਹਦੇ 'ਚ ਆਪਾਂ ਆਪਣਾ ਭੇਜਿਆ ਹੋਵੇ ਬਾਇਓਡਾਟਾ, ਤੇ ਉਹਦੇ ਵਿੱਚ ਆਪਾਂ ਕਦੇ ਲਿਖ ਕੇ ਭੇਜਦੇ ਮੇਰੇ ਔਗਣ ਹੈ। ਪਰ ਉਹ ਮਨਾ ਤੂੰ ਕਿਉਂ ਨਹੀਂ ਇਤਬਾਰ ਕਰਦਾ? ਇਹ ਉਹ ਦਾਤਾ ਹੈ ਜਿਹਦੇ ਦਰ ਤੇ ਆ ਕੇ ਲੋਕ ਰੋਜ਼ ਕਹਿੰਦੇ ਨੇ ਵੀ ਹਮ ਅਵਗੁਣ ਭਰੇ ਏਕ ਗੁਣ ਨਹੀਂ। ਇੱਥੇ ਆ ਕੇ ਕਿਉਂ ਕਹਿੰਦੇ ਨੇ? ਕਿਉਂਕਿ ਸਭ ਨੂੰ ਪਤਾ ਹੈ ਵੀ ਇੱਕੋ ਹੀ ਜਗ੍ਹਾ ਹੈ ਜਿੱਥੇ ਮੇਰੇ ਔਗਣ ਵੀ ਗੁਣਾਂ 'ਚ ਤਬਦੀਲ ਹੋ ਜਾਂਦੇ ਨੇ।
ਇੱਕੋ ਹੀ ਜਗ੍ਹਾ ਹੈ ਜਿੱਥੇ ਮੇਰੇ ਔਗਣ ਵੀ ਗੁਣਾਂ 'ਚ ਤਬਦੀਲ ਹੋ ਜਾਂਦੇ ਨੇ। ਮੇਰਾ ਗੁਰੂ ਏਡਾ ਦਿਆਲੂ ਹੈ, ਕਿਆ ਹੰਸ ਕਿਆ ਬਗਲਾ, ਜਾਂ ਕੋ ਨਦਰ ਕਰੇ, ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਗੁਰੂ ਤੇ ਇੱਕ ਵਾਰੀ ਮਾਲਕ ਦੀ ਰਹਿਮਤ ਦਾ ਪਾਤਰ ਬਣ ਕੇ ਦੇਖ ਮਨਾ, ਤੇਰੇ ਜੀਵਨ ਵਿੱਚ ਗੁਰੂ ਕੋਈ ਨਹੀਂ ਕਮੀ ਰਹਿਣ ਦੇਵੇਗਾ। ਤੇ ਹਜ਼ੂਰ ਕਿਰਪਾ ਕਰਦੇ ਨੇ, ਬਲਿਹਾਰੀ ਗੁਰ ਆਪਣੇ। ਇੱਕ ਅਰਜ਼ ਮੈਂ ਹੋਰ ਕਰਨੀ ਚਾਹੁੰਦਾ ਹਾਂ। ਮੈਂ ਨਿੱਜੀ ਜ਼ਿੰਦਗੀ ਦੀਆਂ ਉਦਾਹਰਨਾਂ ਬਹੁਤ ਦਿੰਦਾ। ਤੁਹਾਨੂੰ ਕੋਈ ਮਿਲੇ, ਤੁਹਾਡੇ ਕੋਲ ਰੋਜ਼ ਮੰਗੇ, ਤੇ ਆਪਾਂ ਪੰਜਵੇਂ ਦਿਨ ਕੀ ਕਰਾਂਗੇ? ਇੱਕ ਮੈਂ ਛੋਟੀ ਜਿਹੀ ਗਾਥਾ ਹੀ ਸੁਣਾ ਦਿੰਦਾ ਤਾਂ ਕਿ ਗੱਲ ਪਕੜ ਵਿੱਚ ਆ ਜਾਏ। ਇੱਕ ਬਹੁਤ ਸਿਆਣਾ ਬੰਦਾ, ਪੜ੍ਹਿਆ ਲਿਖਿਆ ਵਿਦਵਾਨ, ਉਹ ਕਿਸੇ ਪਾਰਕ 'ਚ ਸੈਰ ਕਰਿਆ ਕਰੇ। ਹੁਣ ਇਹ ਕੁਦਰਤੀ ਗੱਲ ਹੁੰਦੀ ਹੈ ਵੀ ਸਟੇਜ ਤੇ ਬੈਠਿਆਂ ਨੂੰ ਸੰਗਤ ਬਹੁਤੀ ਪਹਿਚਾਨਣ ਲੱਗ ਪੈਂਦੀ ਹੈ ਤੇ ਕਈ ਵਾਰੀ ਆਪ ਉਹਨਾਂ ਨਹੀਂ ਪਹਿਚਾਣ ਹੁੰਦਾ। ਹੁਣ ਉਸ ਵਿਦਵਾਨ ਨੂੰ ਸੈਰ ਕਰਦਿਆਂ ਦੇਖ ਕੇ ਉਹਦਾ ਗੁਆਂਢੀ ਇੱਕ ਆਇਆ। ਉਹ ਕਹਿਣ ਲੱਗੇ, ਭਾਈ ਸਾਹਿਬ, ਤੁਸੀਂ ਬੜੀ ਕਿਰਪਾ ਤੁਹਾਡੇ ਤੇ, ਬੜੀ ਰੱਬ ਦੀ ਰਹਿਮਤ ਹੈ, ਤੇ ਕਦੇ ਤੁਸੀਂ ਆਵੋ ਸਾਡੇ ਘਰ ਤੇ ਬੱਚੇ ਸਾਡੇ ਬੜੇ ਯਾਦ ਕਰਨਗੇ ਤੁਹਾਨੂੰ, ਬੜਾ ਪਿਆਰ ਦੇਣਗੇ, ਮੇਰੇ ਮਨ ਦੀ ਬੜੀ ਚਾਹਤ ਹੈ, ਕਿਤੇ ਆਓ ਕੱਪ ਚਾਹ ਦਾ ਸਾਂਝਾ ਕਰੀਏ। ਹੁਣ ਯਾਦ ਰੱਖਿਓ ਜੇ, ਦੋ ਸ਼ਬਦ ਕਹਿਣ ਲੱਗਾ, ਬੜੇ ਧਿਆਨ ਨਾਲ ਸੁਣਿਓ। ਅੱਜ ਕੱਲ੍ਹ ਫੇਸਬੁੱਕ ਦੇ ਤਾਂ ਬਹੁਤ ਵੱਡੀ ਪ੍ਰੋਬਲਮ ਹੈ। ਇੱਕ ਹੁੰਦਾ ਵਾਕਫਕਾਰ, ਇੱਕ ਹੁੰਦਾ ਸੱਜਣ। ਸਾਡਾ ਭੁਲੇਖਾ ਕੀ ਹੈ? ਅਸੀਂ ਵਾਕਫਕਾਰ ਨੂੰ ਇਹ ਸੱਜਣ ਸਮਝ ਲੈਂਦੇ ਹਾਂ। ਵਾਕਫਕਾਰ ਬਹੁਤ ਹੁੰਦੇ ਨੇ ਜਿਹੜੇ ਜਾਣਦੇ ਨੇ ਤੁਹਾਡੇ ਬਾਰੇ 'ਚ। ਸੱਜਣ ਕੋਈ ਵਿਰਲਾ ਹੁੰਦਾ ਹੈ, ਸੱਜਣ ਹਰ ਕੋਈ ਨਹੀਂ ਹੁੰਦਾ। ਅਸੀਂ ਵਾਕਫਕਾਰਾਂ ਨੂੰ, ਜਾਣਕਾਰਾਂ ਨੂੰ ਹੀ ਸੱਜਣ ਬਣਾ ਕੇ ਸਮਝ ਕੇ ਬੈਠ ਜਾਂਦੇ, ਬਸ ਇੱਥੋਂ ਧੋਖਾ ਖਾਂਦੇ। ਹੁਣ ਅੱਜ ਦੇ ਮਨੁੱਖ ਦੀ ਕੀ ਕਹਾਣੀ ਹੈ? ਇਹ ਫੇਸਬੁੱਕ ਤੇ ਦੇਖਦਾ ਵੀ ਕਿੰਨਿਆਂ ਲੋਕਾਂ ਨੇ ਲਾਈਕ ਕੀਤਾ, ਇਹਦਾ ਮਤਲਬ ਇੰਨਾ ਚੰਗਾ ਹੈ। ਪਰ ਇਹ ਹਕੀਕਤ ਵਿੱਚ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ। ਇੱਕ ਵੱਖਰਾ ਵਿਸ਼ਾ, ਮੈਂ ਆਪਣੀ ਗੱਲ ਵੱਲ ਰਵਾਂ। ਉਹਨੇ ਸੋਚਿਆ ਵੀ ਵਿਦਵਾਨ ਪੁਰਸ਼ ਨੇ, ਸਿਆਣਾ ਸੀ, ਵੀ ਬੰਦਾ ਵੇਖ ਲੈਣਾ ਚਾਹੀਦਾ ਕਿਹੋ ਜਿਹਾ। ਉਹ ਉਹਨਾਂ ਦੇ ਘਰ ਗਏ ਤੇ ਘਰ ਜਾ ਕੇ ਬੈਲ ਖੜਕਾਈ। ਕਹਿਣ ਲੱਗੇ, ਉਹਨਾਂ ਨੂੰ ਚਾਅ ਚੜ੍ਹ ਗਿਆ ਵੀ ਅੱਜ ਸਾਡੇ ਘਰ ਆਏ ਨੇ, ਜੀ ਆਇਆਂ। ਬਿਠਾਇਆ ਬੜੇ ਅਦਬ ਨਾਲ, ਕੀ ਛਕੋਗੇ? ਉਹ ਕਹਿੰਦੇ, ਮਾਫ ਕਰਨਾ, ਅੱਜ ਮੈਂ ਛਕਣਾ ਤਾਂ ਕੁਛ ਨਹੀਂ, ਪਰ ਮੈਨੂੰ ਘਰਦਿਆਂ ਨੇ ਕਿਹਾ ਸੀ ਵੀ ਰਾਹ ਚੋਂ ਕੋਈ ਸਮਾਨ ਲੈ ਆਇਓ। ਅੱਜ ਅਚਾਨਕ ਮੈਂ ਸੈਰ ਵਾਲੇ ਕੱਪੜੇ ਪਾ ਕੇ ਆ ਗਿਆ, ਮੈਂ ਭੁੱਲ ਗਿਆ ਪੈਸੇ ਲਿਆਉਣੇ, ਤੇ ਤੁਸੀਂ ਮੈਨੂੰ 100 ਕੁ ਰੁਪਈਆ ਦੇ ਸਕਦੇ ਹੋ? ਮੈਂ ਜਾਂਦਾ ਜਾਂਦਾ ਸਮਾਨ ਲੈ ਜਾਵਾਂਗਾ ਘਰ।
ਉਹਨਾਂ ਦਿਮਾਗ 'ਚ ਆਇਆ ਵੀ ਕਮਾਲ ਹੈ ਕਿ ਅਸੀਂ ਕਿੰਨੀ ਵਾਰੀ ਕਿਹਾ ਵੀ ਘਰ ਦਰਸ਼ਨ ਦਿਓ ਤੇ ਕਦੇ ਨਹੀਂ ਆਏ, ਅੱਜ 100 ਰੁਪਈਏ ਦੀ ਲੋੜ ਪੈ ਗਈ, ਨਾ ਜਾਣ ਨਾ ਪਛਾਣ ਤੇ 100 ਰੁਪਈਆ ਮੰਗ ਲਿਆ। ਚਲੋ ਕੋਈ ਨਹੀਂ, ਮੋੜਨਾ ਨਹੀਂ ਮੈਂ ਚਾਹੀਦਾ। ਫਿਰ ਵੀ ਉਹਨਾਂ ਕਿਹਾ ਵੀ ਭਾਈ ਸਾਹਿਬ, ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਹੈ, 100 ਰੁਪਈਆ ਦੇ ਦਿੱਤਾ। ਚਾਰ ਕੁ ਦਿਨਾਂ, ਪੰਜਾਂ ਦਿਨਾਂ ਬਾਅਦ ਉਹ ਫਿਰ ਗਏ, ਫਿਰ ਬੈਲ ਖੜਕਾਈ, ਕਹਿਣ ਲੱਗੇ, ਮਾਫ ਕਰਨਾ, ਪੈਸੇ ਤੁਹਾਡੇ ਪਹਿਲੇ ਵੀ ਨਹੀਂ ਮੋੜੇ ਤੇ ਮੈਨੂੰ ਅੱਜ 50 ਕੁ ਰੁਪਏ ਦੀ ਫੇਰ ਲੋੜ ਪੈ ਗਈ। ਉਹਨਾਂ ਆਖਿਆ ਵੀ ਕੋਈ ਗੱਲ ਨਹੀਂ। ਹੁਣ ਮਨ 'ਚ ਵਿਚਾਰ ਬਣ ਗਈ ਵੀ ਮਨਾ ਤੈਨੂੰ ਭੁਲੇਖਾ ਹੀ ਸੀ ਵੀ ਇਹ ਵਿਦਵਾਨ ਹੈ, ਇਹ ਤਾਂ ਮੰਗਤਾ ਹੀ ਹੈ ਕੋਈ।